ਤਾਂ ਹੈਗਾ ਗੁਰਬੰਸ ਹੈ।
ਕੀ ਤਕਲੀਫ ਕੀ ਹੈ ਤੁਹਾਨੂੰ, ਪ੍ਰੋਬਲਮ ਕੀ ਹੈ?
ਸਾਨੂੰ ਜੀ ਬੁੱਢੇ ਤਕਲੀਫ ਆਏ ਆ, ਮੈਨੂੰ ਹੋ ਗਿਆ ਚਮੜੀ ਰੋਗ, ਚੰਮ ਖਰਾਬ ਹੋ ਗਿਆ ਆਵੇ।
ਅੱਛਾ।
ਇਹ ਤਾਂ ਬੁੜੀ ਦੀ ਹਿੰਮਤ ਨਾਲ ਮੈਂ ਤਕੜਾ ਹੋਇਆ। ਦਵਾਈ।
ਜੀਵਨ ਸਾਥੀ ਆ ਨਾ ਤੁਹਾਡਾ ਫਿਰ।
ਹਾਂ।
ਉਹਨਾਂ ਨੇ ਕਰਨਾ ਹੀ ਆ। ਹਾਂਜੀ।
ਬਸ ਤੁਸੀਂ ਜਾਣੀ ਜਾਣ।
ਹਾਂਜੀ ਹਾਂਜੀ। ਤੇ ਬੱਚੇ, ਤੁਹਾਡੇ ਬੱਚੇ ਨਹੀਂ?
ਬੱਚਾ ਦੱਸ ਦੇ ਬਈ ਗੁਜ਼ਰ ਗਿਆ।
ਕੀ ਦੱਸੀਏ ਜੀ, ਬੱਚੇ ਗੁਜ਼ਰੇ ਆ।
ਅੱਛਾ।
ਚਾਰ ਬੱਚੇ ਗੁਜ਼ਰੇ ਆ, ਮੁੰਡੇ, ਦੋ ਗੁੱਡੀਆਂ।
ਨਹੀਂ, ਇੱਕੋ ਦੱਸਦੇ ਨੇ 35 ਸਾਲ ਦਾ।
ਆਹੋ, 35।
ਚਾਰ ਸੀ ਕੋ ਛੋਟੇ?
ਉਹਦੇ ਸਨੇ ਚਾਰ ਸੀ।
ਚਲੋ, ਹੁਣ ਤਕਲੀਫ ਕੀ ਹੈ ਤੁਹਾਨੂੰ? ਗੋਡਾ ਕੀ ਹੋਇਆ, ਕੀ ਗੋਡੇ ਨੂੰ?
ਗੋਡਾ ਇਹ ਤੁਰਦਾ ਨਹੀਂ ਹੈ।
ਤੁਰਦੇ ਨਹੀਂ।
ਇਹ ਰੱਸੀ ਬੰਨੀ ਹੋਈ ਹੈ, ਕੀ ਤੁਸੀਂ ਇਲਾਜ ਨਹੀਂ ਕਰਵਾਇਆ ਇਹਦਾ?
ਇਹ ਇਲਾਜ ਹੁਣ ਕੌਣ ਕਰਾਵੇ? ਬਸ ਬੇਕਾਰ ਹੈ।
ਤੁਸੀਂ।